ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਭੋਲੇ-ਪਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਨ ਦਾ ਇਹ ਧੰਦਾਵਾਦ ਦਾ ਜਾ ਰਿਹਾ ਜਿਹੇ ਗਿਰੋਹ ਦਾ ਪਰਦਾ ਫਾਸ਼ ਅਮਰitsar ਪੁਲਿਸ ਨੇ ਕਰ ਦਿੱਤਾ ਤਰਸਲ 12 ਲੋਕ ਗ੍ਰਿਫਤਾਰ ਹੋਏ ਨੇ ਇਸ ਬਾਬਤ ਜਾਣਕਾਰੀ ਦਿੰਦਿਆ ADCP ਤਿੰਨ ਜੋ ਗਰੁੱਪ 48 ਦਾ ਹੈ ਕਹਿਣਾ ਹੈ ਕਿ ਥਾਣਾ ਮਕਬੂਲਪੁਰਾ ਪੁਲਿਸ ਨੂੰ ਬਟਾਲੇ ਦੇ ਰਹਿਣ ਵਾਲੇ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਕਿ ਉਸ ਨੂੰ ਇੱਕ ਮਹਿਲਾ ਨੇ ਫੋਨ ਕਰਕੇ ਪਹਿਲਾ ਅਮਰitsar ਅਲਫਾ ਮੰਦਨ ਨਜ਼ਦੀਕ ਬੁਲਾਇਆ ਤੇ ਫਿਰ ਇੱਕ ਕਮਰੇ ਦੇ ਵਿੱਚ ਉਸ ਨੂੰ ਬੰਦ ਕਰਕੇ ਔਰਤ ਨੇ ਆਪਣੇ ਕੱਪੜੇ ਉਤਾਰ ਦਿੱਤੇ ਨੇ ਤੇ ਉਸ ਵਿਅਕਤੀ ਦੇਵੀ ਕੱਪੜੇ ਉਤਾਰ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਹੁਣ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਤੇ 4 ਲੱਖ ਦੇਲੀ ਉਸ ਦੇ ਕੋਲੋਂ ਫਿਰੋਤੀ ਮੰਗੀ ਗਈ ਹੈ ਤੇ ਇਸ ਤੋਂ ਬਾਅਦ ਜਸਪਾਲ ਸਿੰਘ ਦੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਪੁਲਿਸ ਨੇ ਇਸ ਗਿਰੋਹ ਦਾ ਹੁਣ ਪਰਦਾ ਫਾਸ਼ ਕਰਦਿਆਂ ਹੋਇਆ ਪੂਰੇ ਪੰਜਾਬ ਦੇ ਵਿੱਚੋਂ ਮਾਨਸਾ ਹੁਸ਼ਿਆਰਪੁਰ ਗੁਰਦਾਸਪੁਰ ਸਮੇਤ ਕਈ ਜ਼ਿਲ੍ਹਿਆਂ ਤੋਂ ਪੰਜ ਲੋਕ ਗ੍ਰਿਫਤਾਰ ਕੀਤੇ ਤੇ ਇਹਨਾਂ ਦੇ ਕੋਲੋਂ ਬਾਰੀਕੀ ਤਨਾ ਪੁੱਛਗਿੱਛ ਹੋਈ ਜਿਸ ਤੋਂ ਬਾਅਦ ਇਸ ਗਿਰੋਹ ਦੇ કુલ 12 ਲੋਕ ਹੁਣ ਤੱਕ ਗ੍ਰਿਫਤਾਰ ਹੋਏ ਨੇ ਜਿਨ੍ਹਾਂ ਦੇ ਵਿੱਚ ਇੱਕ सीआरपी ਦਾ ਪੁਲਸ ਮੁਲਾਜ਼ਮ ਤੇ ਕੁਝ ਔਰਤਾਂ ਵੀ ਸ਼ਾਮਲ ਨੇ ਦੱਸਿਆ ਜਾ ਰਿਹਾ ਹੈ ਕਿ ਭੋਲੇ-ਪਾਲੇ ਲੋਕਰੋ ਇਸੇ ਤਰੀਕੇ ਨਾਲ ਠੱਗਦੇ ਸਨ ਕਿ ਡਾਪਿਕ ਤੇ ਫਰੋਤੀ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਸ ਗਿਰੋਹ ਦੇ ਕਈ ਸਾਥੀਆਂ ਦੀ ਗ੍ਰਿਫਤਾਰੀ ਅਜੇ ਵੀ ਬਾਕੀ ਹੈ ਜਿਸ ਦੀ ਭਾਲ ਦੇ ਵਿੱਚ ਪੁਲਿਸ ਲੱਗੀ ਹੋਈ ਹੈ ਤੇ ਪੁੱਛਗਿੱਛ ਦੌਰਾਨ ਇਹਨਾਂ ਕੋਲੋਂ ਹੋਰ ਵੀ ਖੁਲਾਸੇ ਹੋ ਸਕਦੇ ਨੇ ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਪੁਲਿਸ ਨੇ 15 ਮੋਬਾਈਲ ਫੋਨ 36000 ਦਾ ਕੈਸ਼ ਤੇ ਦਨ ਗੱਡੀਆਂ ਬਰਾਮਦ ਕੀਤੀਆਂ ਨੇ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ? ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ। ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ। ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ। ਅੰਦਰੋਂ ਕੁੰਡੀ ਲਾਤੀ। ਜਦ ਕੰਪਲੇਨੈਂਟ ਨੇ ਓਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ, ਦੋ ਤਿੰਨ ਲੇਡੀਆਂ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ। ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕੱਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰੇ ਦੇ ਐ ਤਿੰਨ ਜਲੰਧਰ ਤੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਇੱਕ ਹੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਏ ਇੱਕ ਮਾਨਸਾ ਤੋਂ ਵੀ ਆ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫਆਈਆਰ ਰਜਿਸਟਰ ਕੀਤਾ ਹੈ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਯਾ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਚ ਤੋਂ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਆ ਉਹ ਪਤਾ ਕੀਤਾ ਜਾਏਗਾ ਮਰ ਵੀਰ ਜੀ ਡਾਕਟਰ ਜੀ ਸਮੋਹ ਦਾ ਫਟਾ ਲਖ ਕਰ ਲੈ ਆਸੀ ਦਾ ਉਹ ਤਫਤੀਸ਼ ਦਾ ਹਿੱਸਾ ਹੈ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਮਰ ਥਾਣੇਦਾਰ ਜੀ ਕੀ ਸਲਾਹ ਬੋਲ ਇਹ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ ਇਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਹਮ ਜਿਹੜੇ ਬਾਰੇ ਜਾਨ ਸਾਰੇ ਇੱਕੋ ਹੀ ਗਰੋਪ ਦੇ ਮੈਂਬਰ ਨੇ ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਆਂ ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਇਹੋ ਜਿਹਾ ਸਿਮਿਲਰ ਲਾਈਨਸ ਤੇ ਉਹ ਜਿਹੜਾ ਕਾਲਜ ਫੈਡਰ ਦੇ ਕਾਮੇ ਦਰਜ ਇਹਨਾਂ ਚੋਂ ਦੋ ਬੰਦੇ ਆ ਤੇ ਮਾਮਲੇ ਦਰਜ ਨੇ ਜਿਨ੍ਹਾਂ ਚੋਂ ਇੱਕ ਆਲਰੇਡੀ ਫੜਿਆ ਗਿਆ 379B ਦਾ ਇੱਕ ਹੋਰ ਇੰਡੀਵਿਜੂਅਲ ਤੇ ਦਰਜ ਹੈ ਮਹਲਾਵਰ ਦੇ ਵਿੱਚ ਮਾਸਟਰਮਾਈਂਡ ਹੋਣਾ ਮੈਨਾਂ ਤੇ ਵੀ ਜਿਹੜਾ ਅਪਰਾਧ ਹੈ ਕੰਚਲਾ ਰਿਹਾ ਹੈ ਇਹ ਪੁੱਛਗੇ ਚ ਦੇ ਬੇਸਿਸ ਤੇ ਅਸੀਂ ਪਤਾ ਕਰਾਂ ਸਰ ਗ੍ਰਿਫਤਾਰੀ ਹੋਈਆਂ ਜੀ ਇਹ ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਆ ਕੁਝ ਹੋਣੇ ਰਹਿੰਦੇ ਆ ਜੀ ਕੋਈ ਛਾਪੇਮਾਰੀ ਕੀਤੀ ਆ ਰਹੀ ਹੈ ਕੀ ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾ ਗਏ ਹਮਾਤਵਾ ਹੈ ਕਿ ਆਪਸ ਤੇ ਮੇਰੇ ਕਿਸ ਤਰੀਕੇ ਇਹ ਜੀ ਅਸੀਂ ਮੈਂ ਕਿਹਾ ਹੈ ਕਿ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਕੀਤੀ ਹੈ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਕੁਝ ਕੁ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ ਮਾੜੀ ਤਕਸੀਅਤ ਵਾਲੇ ਹੀ ਬੰਦੇ ਸੀ ਤਾਂ ਹੀ ਇਹੋ ਜੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ ਜਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਬਣਾ ਜਿੰਨਾ ਪਤਾ ਚੱਲਿਆ ਹੈ ਜੀ ਹੋ ਗਿਆ ਹੈ ਕੁਝ ਸਮਾਂ ਹੋ ਗਿਆ ਹੈ ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹਨ ਜੋ ਇਹਨਾਂ ਨੇ ਕੀਤੇ ਹਨ ਜਗਾ ਘਣੀ ਇਹਨਾਂ ਦੇ ਬਦਨਾਮ ਲੱਗੀ ਗਈ ਹੈ ਜਿਹਦੇ ਉੱਪਰ ਸਾਰਾ ਬੇਫਲਾਸ ਕੇ ਕੰਮ ਕਰਵਾਇਆ ਜਾ ਰਿਹਾ ਹੈ ਜਿਆ ਇਹ ਵੱਖ-ਵੱਖ ਜਗ੍ਹਾ ਤੇ ਕਰਦੇ ਆਂ ਜੀ ਕੁਝ ਇੱਥੇ ਜਿਵੇਂ ਅੱਜ ਜਿਹੜਾ ਇੱਕ ਕੇਸ ਇਹੋ ਜਿਹਾ ਸਿਮਲਰ ਲਾਈਨਸ ਵਿੱਚ ਹੋਰ ਸ਼ਹਿਰ ਚੋ ਵੀ ਪਤਾ ਚੱਲਿਆ ਤੇ ਉਹੀ ਅਸੀਂ ਪਤਾ ਕਰ। ਨਾ ਹੋਰ ਵੀ ਮਹਿਲਾਵਾਂ ਇਹਦੇ ਵਿੱਚ ਲੱਗਦਾ ਕਿ ਨਾਲ ਹਾਂਜੀ ਹਾਂਜੀ ਬਿਲਕੁਲ ਹੋਰ ਮਹਿਲਾਵਾਂ ਵੀ ਐ ਜੀ। ਹਾਂਜੀ ਰਿਕਵਰ ਕੀਤਾ ਗਿਆ ਵਿੱਚ ਹਾਂਜੀ ਇਹਦੇ ਚੋ 36000 ਕੈਸ਼ ਰਿਕਵਰ ਹੋਇਆ 15 ਮੋਬਾਈਲ ਫੋਨ ਹੋਏ 3 ਕਾਰਸ ਹੋਈਆਂ ਔਰ ਫੇਕ ਆਈ ਕਾਰਡਸ ਰਿਕਵਰ ਹੋਏ ਜੀ। ਮੌਕੇ ਤੇ ਕੀ ਭੂਮਿਕਾ ਸੀ? ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ? ਪੁਲਿਸ ਵਾਲਾ ਅਸੀਂ ਜੀ ਕੁਝ ਕੁਝ ਕਰ ਰਹੇ ਹਨ ਬਟ ਜਿੰਨਾ ਪਤਾ ਚੱਲਿਆ ਆਪਣੀ ਯੂਨੀਫਾਰਮ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਐਕਸਟਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ ਤੇ ਉਹਦੇ ਚਾਦੀ ਵਾਈਫ ਵੀ ਇਨਵੋਲਡ ਐਸ ਪੁਲਿਸ ਵਾਲੇ ਪਤਾ ਕਰ ਰਹੇ ਚੀ ਇਨਵੈਸਟੀਗੇਸ਼ਨ ਹੈ ਸਭ ਪਹਿਲੇ ਤਾਂ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਤਾਂ ਕਿੰਨੇ ਹੋਏ ਸੀ ਅਮਨਜੋ 5 ਪਹਿਲੇ ਦਿਨ 5 ਹੋਏ ਸੀ ਜੀ ਫਿਰ ਅਸੀਂ ਬਾਅਦ ਚ 7 ਹੋਰ ਕੀਤੇ ਕਿੰਨਾ ਖ ਕਾਮਯਾਬੀ ਹੈ ਕਿ ਸਰਬਸੇ ਪੂਰੇ ਪੰਜਾਬ ਚ ਨੈਟਵਰਕ ਚੱਲਦਾ ਹੈ ਬਿਲਕੁਲ ਜੀ ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ ਗੁਰਦਾਸਪੁਰ ਜਲੰਧਰ ਸਾਰੇ ਜਗ੍ਹਾ ਦੇ ਹਨ ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਹਿਰਾਂ ਚ ਇਹਨਾਂ ਨੇ ਇਹੋ ਜਿਹਾ ਕ੍ਰਾਈਮ ਕੀਤਾ ਹੈ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਬਹੁਤ ਸਾਰੇ ਲੋਕ ਆਪਣੇ ਕਰੇ ਸਾਡੇ ਸਾਹਮਣੇ ਨਹੀਂ ਆਏ ਕਿ ਉਹਨਾਂ ਨੂੰ ਈ ਤੁਸੀਂ ਆਪਣੇ ਵੱਲੋਂ ਕਹਿਣਾ ਚਾਹਦੇ ਹੋ ਅਸੀਂ ਜੀ ਇਹੀ ਕਹਿਣਾ ਚਾਹਾਂਗੇ ਅਸੀਂ ਸਮਝਦੇ ਹਾਂ ਕਿ ਇਹ ਇੰਬੈਰਸਿੰਗ ਔਰ ਹਿਊਮਿਲੀਏਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ ਤਾਂ ਅਸੀਂ ਇਹ ਗਰੋਹ ਦਾ ਪਰਦਾ ਖਾਸ਼ ਵੀ ਕੀਤਾ ਇਹਨਾਂ ਚੋਂ ਫੜ ਵੀ ਲਏ ਆ ਬਾਰੇ ਇੰਡੀਵਿਵਿਜੂਅਲ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਕੋਈ ਵੀ ਐਕਸਟਰਟ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ ਇੱਥੇ ਵੀ ਐਸ ਐਚ ਓ ਮਕਬੂਲਪੁਰਾ ਅਮਨਜੋਤ ਨੇ ਏ ਸੀ ਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਹੈ ਜੀ ਪੈਸਿਆਂ ਦੀ ਕਿੰਨੀ ਮੰਗ ਕੀਤੀ ਜੀ ਮੈਡਮ ਇਹਨਾਂ ਦੇ ਵੱਲੋਂ ਵੱਖ-ਵੱਖ ਜਿਹੜੇ ਲੋਕਾਂ ਦੇ ਕੋਲ ਪਹੁੰਚਿਆ ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਲੱਖਾਂ ਦੀ ਡਿਮਾਂਡ ਕਿੰਨੇ ਜੈਂਟਸ ਨੇ ਰਿਲੀਜ਼ ਕਰਿਆ ਮੈਨਾਂ ਲਾਵਾ ਇਹਦੇ ਚੋ ਤਿੰਨ ਲੇਡੀਜ਼ ਹਨ ਚਾਰ ਚਾਰ ਲੇਡੀਜ਼ ਹਨ ਜੀ ਤੇ ਅੱਠ ਜੈਂਟਸ ਹਨ ਮੈਂ ਕਹਾਂ ਸਮਝੋ ਕਿ ਥਾਣੇ ਦੀ ਵੀ ਗਤੀ ਕਾਫੀ ਬੜਾ ਬਖਰਾ ਤਰ੍ਹਾਂ ਦਾ کیس ਇਹਨੂੰ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਬਿਲਕੁਲ ਜੀ ਇੱਥੇ ਥਾਣੇ ਦੀ ਟੀਮਸ ਲੱਗੀਆਂ ਸੀ ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ ਬਟ ਅਗੇਨ ਐਸ ਐਚਓ ਮਕਬੂਲਪੁਰਾ ਨੇ ਇਹਦੇ ਵਿੱਚ ਬਹੁਤ ਘਰੇਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ ਵੀਡੀਓ ਵੀ ਬਰਾਬਰ ਦਾ ਹਿਸਾਰਾ ਲੈਂਦੇ ਸੀ ਜਾਂ ਕਿਸੇ ਨੂੰ ਫੋਨ ਕਰਕੇ ਬੁਲਾਉਂਦੇ ਸੀ ਇਹ ਅਸੀਂ ਤਫ਼ਤੀਸ਼ ਵਿੱਚ ਦੇਖਾਂਗੇ ਵਿਚਾਰਨ ਜੀ ਪਹਿਲਾ ਆਪਰੇਸ਼ਨ ਕਿਹੜਾ ਸੀਗਾ ਕੰਪਲੇਂਟ ਦੇ ਵੱਲ ਅਸੀਂ ਉਹਨੇ ਅਪਰੇਸ਼ਨ ਕਿੱਥੋਂ ਅੰਦਾਜ਼ਾ ਲੱਗਦਾ ਸੀ ਇਹ ਜਿਵੇਂ ਮੈਂ ਦੱਸਿਆ ਜੀ ਜਸਪਾਲ ਸਿੰਘ ਹੈ ਇਹ ਬਟਾਲੇ ਦੇ ਰਹਿਣ ਵਾਲੇ ਆ ਹਾਲਵਾਸੀ ਟਾਂਡੇ ਦੇ ਰਹਿਣ ਵਾਲੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਮੇਰੇ ਨਾਲ ਇੰਝ ਹੋ ਗਿਆ ਉਹ ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਇਹਨਾਂ ਨੂੰ ਅਪਰੋਚ ਇਹ α1 α1 ਮਾਲ ਦੇ ਨੇੜੇ ਇੱਕ ਕਮਰੇ ਵਿੱਚ ਕਿਸੇ ਕਮਰੇ ਵਿੱਚ ਹੋਇਆ ਸੀ ਜੀ ਤਾਂ ਕਾਰਨ ਕਿ ਨਹੀਂ ਰਿਕਵਰ ਕੀਤੀ ਨਹੀਂ ਤਿੰਨ ਕਾਰਨ ਸੇ ਰਿਕਵਰ ਹੋ ਗਿਆ ਨਰਮ ਥ੍ਰੈਟ ਕਰਦੇ ਨੇ ਫੋਟੋਸ ਚਾਹੁੰਦੇ ਨੇ ਜੀ ਬਿਲਕੁਲ ਜੀ ਜਦ ਬੰਦੇ ਦੇ ਆਬਜਕਸ਼ਨੇਬਲ ਫੋਟੋ ਵੀਡੀਓ ਆ ਜਾਂਦੀ ਹੈ ਫਿਰ ਉਹਨੂੰ ਥ੍ਰੈਟ ਵੀ ਕਰਦੇ ਉਸ ਤੋਂ ਐਕਸਟਰਾ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦਾ ਇਹੀ ਮੋਡਸ ਆਪਰੇਂਟੀ ਹੈ ਮੈਡਮ ਜਿਸ ਕਮਰੇ ਵਿੱਚ ਖਾਮ ਹੋਇਆ ਉਹ ਕਮਰੇ ਵਾਲਾ ਦਾ ਵੀ ਕਈ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਅਸੀਂ ਪਤਾ ਕਰ ਰਹੇ ਹਾਂ ਕਿਦਾ ਹੈ ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ ਸਭ ਤਫਤੀਸ਼ ਦਾ ਹਿੱਸਾ ਹੈ ਮੈਡਮ ਇਹਨਾਂ ਦੇ ਮੈਡਮ ਹੋਰ ਵੀ ਹੋਣਗੇ ਉਹਨਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ ਅਸੀਂ ਇਸ ਗੈਂਗ ਵਿੱਚ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਡ ਐ ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ ਸਾਰਿਆਂ ਨੂੰ ਫੜਾ ਕੇ ਸਾਡੇ ਕੋਲ ਜਾਣਕਾਰੀ ਐ ਇਹਨਾਂ ਨੂੰ ਛਡਾਉਣ ਵਾਸਤੇ 10-10 ਲੱਖ ਰੁਪਏ ਲਾ ਕੇ ਬਾਹਰ ਖੜੇ ਆ ਕਿ ਉਹਨਾਂ ਨੂੰ ਛੱਡਿਆ ਜਾਏਗਾ ਡਾਕਟਰ